ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਸਭ ਤੋਂ ਹਲਕੀ ਪੈਲੀ ਵਿੱਚ ਜਿੱਥੇ ਆਪਾਂ ਕਣਕ ਬੀਜ ਬੈਠੇ ਹਾਂ ਅਤੇ ਉਸ ਪੈਲੀ ਵਿੱਚ ਆਪਾਂ ਵਧੀਆ ਝਾੜ ਕਿੱਦਾਂ ਲੈ ਸਕਦੇ ਹਾਂ, ਜਿੱਥੇ ਕਿ ਪੈਲੀ ਬਹੁਤ ਹਲਕੀ ਆ, ਝਾੜ ਆਪਾਂ ਨੂੰ ਪੂਰਾ ਚਾਹੀਦਾ, ਝਾੜ ਉੱਥੇ ਨਹੀਂ ਪੂਰਾ ਆਉਂਦਾ। ਪਹਿਲੇ ਪਾਣੀ ਤੋਂ ਬਾਹਰ ਕਣਕ ਪੀਲੀ ਪੈਂਦੀ ਹੈ, ਕਣਕ ਦਬੀ ਰਹਿੰਦੀ ਹੈ, ਕਣਕ ਬੂਝਾ ਨਹੀਂ ਮਾਰਦੀ ਅਤੇ ਹੋਰ ਵੀ ਕਈ ਸਮੱਸਿਆ ਆਉਂਦੀਆਂ, ਕਣਕ ਦਾ ਰੰਗ ਨਹੀਂ ਬਣਦਾ। ਪਹਿਲਾ ਨੰਬਰ ਤਾਂ ਆਪਾਂ ਮਿੱਟੀ ਟੈਸਟ ਕਰਾਉਣੀ ਚਾਹੀਦੀ ਹੈ, ਉਸ ਦੇ ਆਧਾਰ 'ਤੇ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ ਆਪਾਂ ਇਸ ਵਿੱਚ ਕੀ ਕਮੀ ਹੈ। ਬਾਕੀ ਹੁਣ ਮਿੱਟੀ ਟੈਸਟ ਕਰਾਉਣ ਦਾ ਟਾਈਮ ਲੰਘ ਚੁੱਕਾ, ਕਿਉਂਕਿ ਆਪਾਂ ਕਣਕਾਂ ਬੀਜ ਬੈਠੇ ਹਾਂ ਅਤੇ ਉਸ ਨੂੰ ਆਪਾਂ ਹੁਣ ਰਿਕਵਰ ਕਿਸ ਹਿਸਾਬ ਨਾਲ ਕਰ ਸਕਦੇ, ਪਹਿਲੇ ਪਾਣੀ ਤੋਂ ਪਹਿਲਾਂ ਉਸਦਾ ਕੀ ਇਲਾਜ ਕਰ ਸਕਦੇ। ਪਹਿਲਾ ਨੰਬਰ ਕਿ ਜਦੋਂ ਕਣਕ 20 ਤੋਂ 25 ਦਿਨ ਦੀ ਹੋ ਜਾਂਦੀ ਆ ਅਤੇ ਆਪਾਂ ਯੂਰੀਆ ਦਿੰਦੇ ਹੁੰਦੇ ਹਾਂ। ਪਹਿਲਾਂ ਯੂਰੀਆ ਆਪਾਂ ਨਹੀਂ ਪਾਉਣਾ ਅਤੇ ਪਹਿਲਾਂ ਆਪਾਂ ਮੈਗਨੀਨ ਦੀ ਇੱਕ ਸਪਰੇਅ ਕਰਨੀ ਹੈ। 100 ਲੀਟਰ ਪਾਣੀ ਵਿੱਚ ਅੱਧਾ ਕਿਲੋ ਮੈਗਜ਼ੀਨ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ ਅਤੇ ਵਿੱਚ ਕਿਲੋ ਯੂਰੀਆ ਵੀ ਐਡ ਕਰ ਸਕਦੇ ਹਾਂ। ਇਸ ਤੋਂ ਜ਼ਿਆਦਾ ਆਪਾਂ ਤੇਜ਼ ਡੋਜ਼ ਨਹੀਂ ਪਾਉਣੀ ਪਹਿਲੀ। ਅਤੇ ਉਸ ਤੋਂ ਅਗਲਾ ਨੰਬਰ ਆਪਾਂ ਯੂਰੀਆ ਆਪਾਂ ਪਾਉਣਾ ਹੈਗਾ ਆ, ਆਪਾਂ 20 ਤੋਂ 25 ਕਿਲੋ ਯੂਰੀਆ ਵੱਧ ਤੋਂ ਵੱਧ ਪਾਉਣਾ ਪਾਣੀ ਤੋਂ ਪਹਿਲਾਂ, ਕਿਉਂਕਿ ਪਾਣੀ ਤੋਂ ਪਹਿਲਾਂ ਯੂਰੀਆ ਪਾਇਆ ਥੋੜ੍ਹਾ ਲੀਚ ਹੋ ਜਾਂਦਾ, ਮੰਨ ਲਓ ਵੀ ਪੂਰਾ ਪ੍ਰੋਪਰ ਅਸਰ ਨਹੀਂ ਕਰਦਾ। ਅਤੇ ਆਪਾਂ ਯੂਰੀਆ ਦੇ ਵਿੱਚ ਦੋ ਚੀਜ਼ਾਂ ਐਡ ਕਰਾਂਗੇ, ਜਿਹਦੇ ਨਾਲ ਕਿ ਯੂਰੀਆ ਦੀ ਤਾਕਤ ਵਧੂਗੀ ਅਤੇ ਉਹ ਮਤਲਬ 1.5-2 ਬੋਰੇ ਜਿੰਨਾ ਕੰਮ ਕਰੂਗਾ ਯੂਰੀਆ, ਅਤੇ ਆਪਣੀ ਜਿਹੜੀਆਂ ਕਣਕ ਦੇ ਪਹਿਲੇ ਪਾਣੀ 'ਚ ਆਉਣ ਵਾਲੀਆਂ ਘਾਟਾਂ ਉਹ ਵੀ ਨਹੀਂ ਆਉਣਗੀਆਂ। ਅਤੇ ਆਪਾਂ 20 ਤੋਂ 25 ਕਿਲੋ ਯੂਰੀਆ ਲੈਣਾ ਇੱਕ ਕਿੱਲੇ ਦਾ ਅਤੇ 4 ਤੋਂ 5 ਕਿਲੋ ਜ਼ਿੰਕ ਲੈਣੀ ਆ ਜੇ 33% ਵਾਲੀ ਆ। ਜੇ ਆਪਣੇ 21% ਵਾਲੀ ਜ਼ਿੰਕ ਆ ਤਾਂ ਉਹ ਆਪਾਂ 2-3 ਕਿਲੋ ਵੱਧ ਲੈ ਸਕਦੇ ਹਾਂ। ਅਤੇ ਦੂਜਾ ਨੰਬਰ ਆਪਾਂ ਲੈਣਾ 7 ਤੋਂ 8 ਕਿਲੋ ਮੈਗਨੀਸ਼ੀਅਮ ਸਲਫੇਟ, ਇਸ ਤੋਂ ਜ਼ਿਆਦਾ ਨਹੀਂ ਲੈਣਾ। ਅਤੇ ਇਹਨੂੰ ਆਪਾਂ ਮਿਕਸ ਕਰਕੇ ਅਤੇ ਇੱਕ ਕਿੱਲੇ ਛੱਟਾ ਲਾ ਸਕਦੇ ਹਾਂ। ਅਤੇ ਇਸ ਵਿੱਚ ਆਪਾਂ ਜਿਹੜੀ ਸਲਫਰ 80% ਵਾਲੀ ਆ, ਅੱਧਾ ਕਿਲੋ ਦੇ ਲਾਗੇ ਉਹ ਵੀ ਐਡ ਕਰ ਸਕਦੇ ਹਾਂ, ਕਿਉਂਕਿ ਆਪਾਂ ਜਿਹੜੇ ਦੋ ਖਾਦਾਂ ਦੇ ਵਿੱਚ ਯੂਰੀਆ 'ਚ ਮਿਕਸ ਕਰਾਂਗੇ ਤਾਂ ਯੂਰੀਆ ਗਿੱਲਾ ਗਿੱਲਾ ਹੋ ਜਾਂਦਾ ਅਤੇ ਉਸ ਨੂੰ ਵਧੀਆ ਛੱਟਾ ਆਵੇ, ਉਸ ਲਈ ਆਪਾਂ ਜਿਹੜੀ ਇਹ ਸਲਫਰ ਆਉਂਦੀ ਆ 80% ਵਾਲੀ ਪਾਊਡਰ ਫੋਮ 'ਚ, ਉਹ ਆਪਾਂ ਅੱਧਾ ਕਿਲੋ ਐਡ ਕਰ ਸਕਦੇ ਜੇ ਪੂਰਾ ਵਧੀਆ ਰਿਜ਼ਲਟ ਲੈਣਾ। ਅਤੇ ਇਹ ਹੈਗਾ ਫਾਰਮੂਲਾ ਰੇਤਲੀਆਂ ਪੈਲੀਆਂ ਵਾਸਤੇ, ਬਿਲਕੁਲ ਹਲਕੀਆਂ ਪੈਲੀਆਂ ਵਾਸਤੇ, ਜਿੱਥੇ ਕਿ ਕਣਕ ਬਿਲਕੁਲ ਹੀ ਝਾੜ ਨਹੀਂ ਦਿੰਦੀ, ਉੱਥੇ ਤੁਸੀਂ ਪਹਿਲੀ ਖਾਦ ਦੇ ਨਾਲ ਇਹ ਫਾਰਮੂਲਾ ਵਰਤ ਸਕਦੇ ਆ ਅਤੇ ਕਣਕ ਤੁਹਾਡੀ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਊਗੀ ਅਤੇ ਬਹੁਤ ਹੀ ਵਧੀਆ ਟਿਕੂਗੀ। ਅਤੇ ਅੱਗੇ ਵੀ ਆਪਾਂ ਕਣਕ ਦੇ ਉੱਪਰ ਵੀਡੀਓ ਅਪਲੋਡ ਕਰਾਂਗੇ, ਹੋਰ ਕਿਹੜੀ ਕਿਹੜੀਆਂ ਤਾਕਤ ਵਾਲੀਆਂ ਸਪਰੇਆਂ, ਘੱਟੋ ਘੱਟ ਆਪਾਂ 10 ਸਪਰੇਆਂ ਦੇ ਲਾਗੇ ਦੱਸਾਂਗੇ। ਤੁਸੀਂ ਜਿਹੜੀ ਵੀ ਚੰਗੀ ਲੱਗੇ ਉਹ ਕਰ ਸਕਦੇ ਆ, ਜਿੰਨਾ ਕਣਕ ਦੀ ਗਰੋਥ ਵਧੀਆ ਹੋਵੇ। ਆਪਾਂ ਅੱਗੇ ਵੀ ਸਪਰੇਆਂ ਦੱਸਾਂਗੇ ਹੋਰ ਵੀ, ਜਿੰਨੇ ਕੁ ਆਪਾਂ ਆਪਣੇ ਨੌਲੇਜ ਦੇ ਹਿਸਾਬ ਨਾਲ, ਆਪਣੀ ਜਾਣਕਾਰੀ ਦੇ ਹਿਸਾਬ ਨਾਲ, ਜਿਹੜਾ ਕਿ ਆਪਾਂ ਵਰਤਿਆ ਹੋਇਆ ਤਰੀਕਾ। ਅਤੇ ਆਹ ਦੋ ਖਾਦਾਂ ਆਪਾਂ ਪਾ ਸਕਦੇ ਹਾਂ ਪਹਿਲੇ ਪਾਣੀ ਦੇ ਨਾਲ, ਪਹਿਲੇ ਪਾਣੀ ਤੋਂ ਪਹਿਲਾਂ 2-3 ਦਿਨ। ਆਹ ਵਾਲੀ ਸਲਫਰ ਹੀ ਐਡ ਕਰਨੀ ਹੈ ਥੋੜ੍ਹੀ ਜਿਹੀ, ਅੱਧਾ ਕਿਲੋ ਕਿਲੋ ਐਡ ਕਰ ਸਕਦੇ ਹਾਂ ਵੱਧ ਤੋਂ ਵੱਧ। ਅਤੇ ਬਾਕੀ ਯੂਰੀਆ ਜਿਹੜਾ ਆਪਾਂ 25 ਕਿਲੋ ਬਚਿਆ, ਉਹ ਪਾਣੀ ਤੋਂ ਜਿੱਦਣ ਵੀ ਆਪਣਾ ਪੈਰ ਵਿੱਚ ਸਾਰ ਨਾ ਲੱਗ ਪਏ ਉਦਣ ਪਾ ਦੇਣਾ। ਅਤੇ ਇਹ ਚੀਜ਼ਾਂ ਆਪਾਂ ਨੂੰ ਉੱਥੇ ਆਪਾਂ ਇਹ ਫਾਰਮੂਲਾ ਵਰਤ ਸਕਦੇ ਜਿੱਥੇ ਬਿਲਕੁਲ ਹੀ ਹਲਕੀ ਪੈਲੀ ਆ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।